ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹ ਤੋਂ ਬਾਅਦ ਪੰਜਾਬ ਦੇ ਵਿੱਚ ਸਥਿਤੀ ਕੀ ਬਣੀ ਉਹ ਸਾਰਿਆਂ ਨੇ ਦੇਖੀ, ਤਾਂ ਜਿਸ ਤੋਂ ਬਾਅਦ ਪੰਜਾਬ ਦੇ ਕਈ ਜਿਹੜੇ ਇਲਾਕੇ ਨੇ, ਖਾਸ ਤੌਰ ਤੇ ਜਿਹੜੇ ਬਾਰਡਰ ਏਰੀਆ ਦੇ ਨਾਲ ਲੱਗਦੇ ਨੇ, ਤਾਂ ਉਹ ਪਿੰਡ ਜਿਹੜੇ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਪਿੰਡਾਂ ਦੇ ਪਿੰਡ ਖਤਮ ਹੋ ਚੁੱਕੇ ਨੇ। ਜੇਕਰ ਗੱਲ ਕੀਤੀ ਜਾਵੇ ਪਿੰਡਾਂ ਦੀ ਤਾਂ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਤਾਂ ਉਸ ਜਗ੍ਹਾ ਦੇ ਉੱਪਰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਉਹ ਲੋਕ ਨੇ ਉਹ ਗਰੀਬ ਲੋਕ ਨੇ ਜਿਨ੍ਹਾਂ ਦਾ ਘਰ ਢਹਿ ਢੇਰੀ ਹੋ ਚੁੱਕਿਆ, ਫਸਲ ਖਤਮ ਹੋ ਚੁੱਕੀ ਆ, ਅਨੇਕਾਂ ਜਿਹੜਾ ਉਹਨਾਂ ਦਾ ਜੀਵਨ ਆ ਉਹ ਪ੍ਰਭਾਵਿਤ ਹੋ ਚੁੱਕਿਆ, ਪਰ ਉਹ ਕਿਤੇ ਨਾ ਕਿਤੇ ਸਰਕਾਰਾਂ ਤੋਂ, ਸੰਸਥਾਵਾਂ ਤੋਂ ਗੁਹਾਰ ਲਗਾ ਰਹੇ ਨੇ ਸ਼ਾਇਦ ਸਾਡੀ ਕੋਈ ਮਦਦ ਆ ਉਹ ਕੀਤੀ ਜਾਵੇਗੀ। ਬੇਸ਼ੱਕ ਬੀਤੇ ਦਿਨੀ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਜਿਹੜੀ ਹੈ ਇਸ ਮਾਮਲੇ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਤੇ ਦਾਅਵਾ ਤੇ ਵਾਅਦਾ ਕੀਤਾ ਕਿ ਹਰ ਇੱਕ ਪਰਿਵਾਰ ਨੂੰ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇਗਾ, ਲੋੜਵੰਦਾਂ ਦੀ ਜਿਹੜੀ ਮਦਦ ਆ ਬਿਲਕੁਲ ਕੀਤੀ ਜਾਵੇਗੀ, ਕਿਸੇ ਨੂੰ ਵੀ ਇਸ ਤੋਂ ਵਾਂਝਾ ਨਹੀਂ ਰੱਖਿਆ ਜਾਵੇਗਾ। ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜੇ ਚੈੱਕ ਨੇ ਉਹ ਦੇ ਦਿੱਤੇ ਜਾਣਗੇ। ਤੇ ਜਿਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਦੌਰਾ ਕਰਦੇ ਨੇ। ਦੌਰਾ ਕਰਨ ਤੋਂ ਬਾਅਦ ਜਿਹੜੀ ਸਿਆਸਤ ਆ ਉਹ ਲਗਾਤਾਰ ਗਰਮਾਉਂਦੀ ਨਜ਼ਰ ਆਉਂਦੀ ਹੈ। ਤਾਂ ਇਹ ਸਿਆਸਤ ਜਿਹੜੀ ਹੁਣ ਹੈ ਉਹ ਸਿਖਰਾਂ ਤੱਕ ਪਹੁੰਚ ਚੁੱਕੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਆਉਣ ਤੋਂ ਬਾਅਦ ਹੁਣ ਲੋਕ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਤੇ ਸੀਨੀਅਰ ਲੀਡਰ ਰਾਹੁਲ ਗਾਂਧੀ ਜਿਹੜੇ ਨੇ ਉਹ ਪੰਜਾਬ ਦੇ ਦੌਰੇ ਤੇ ਆ ਜਾਂਦੇ ਨੇ। ਸੋ ਅੱਜ ਉਹਨਾਂ ਦਾ ਪੰਜਾਬ ਦਾ ਦੌਰਾ, ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜਾ ਕੇ ਉਹ ਦੌਰਾ ਕਰ ਰਹੇ ਨੇ। ਦੌਰੇ ਦੇ ਦੌਰਾਨ ਉਹਨਾਂ ਲੋਕਾਂ ਨੂੰ ਮਿਲ ਰਹੇ ਨੇ ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ, ਘਰ ਢਹਿ ਢੇਰੀ ਹੋ ਚੁੱਕਿਆ, ਤਾਂ ਉਹਨਾਂ ਦੇ ਨਾਲ ਜਿਹੜੀ ਹੈ ਮੁਲਾਕਾਤ ਆ ਉਹ ਕੀਤੀ ਜਾ ਰਹੀ ਹੈ। ਸੋ ਬਿਲਕੁਲ ਅਸੀਂ ਗੱਲਬਾਤ ਵੀ ਕਰਾਂਗੇ ਕਿ ਆਖਰਕਾਰ ਉਹ ਕਿਹੜੇ-ਕਿਹੜੇ ਏਰੀਏ ਦੇ ਵਿੱਚ ਰਾਹੁਲ ਗਾਂਧੀ ਜਿਹੜੇ ਨੇ ਉਹ ਜਾ ਰਹੇ ਨੇ ਤੇ ਕੀ ਵਾਕਈ ਮੀਡੀਆ ਦੇ ਨਾਲ ਗੱਲਬਾਤ ਕਰਨਗੇ ਜਾਂ ਫਿਰ ਉਹ ਦੌਰਾ ਕਰਨ ਤੋਂ ਬਾਅਦ ਕੋਈ ਅਲੱਗ ਵੱਡੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਸੋ ਬਿਲਕੁਲ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ ਹੀ ਜਦੋਂ ਉਹ ਅੰਮ੍ਰਿਤਸਰ ਵਿਖੇ ਜਿਹੜਾ ਏਅਰਪੋਰਟ ਤੇ ਉਤਰੇ ਤਾਂ ਉਹਨਾਂ ਦਾ ਸਵਾਗਤ ਜਿਹੜਾ ਕਾਂਗਰਸੀ ਲੀਡਰਾਂ ਵੱਲੋਂ ਕੀਤਾ ਗਿਆ। ਤਾਂ ਜਿਸ ਤੋਂ ਬਾਅਦ ਉਹ ਇੱਕੋ ਗੱਡੀ ਦੇ ਵਿੱਚ ਰਾਜਾ ਵੜਿੰਗ ਜਿਹੜੀ ਨੇ ਉਹਨਾਂ ਦੀ ਗੱਡੀ ਚਲਾ ਰਹੇ ਸੀ, ਕਿਉਂਕਿ ਉਹ ਪੰਜਾਬ ਦੇ ਪ੍ਰਧਾਨ ਨੇ ਕਾਂਗਰਸ ਦੇ, ਐਮਪੀ ਗੁਰਜੀਤ ਸਿੰਘ ਔਜਲਾ ਤੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਲੀਡਰ ਜਿਹੜੇ ਨੇ ਉਹ ਉਹਨਾਂ ਦੇ ਨਾਲ ਮੌਜੂਦ। ਤਾਂ ਸਭ ਤੋਂ ਪਹਿਲਾਂ ਉਹ ਅਜਨਾਲੇ ਇਲਾਕੇ ਦੇ ਵਿੱਚ ਗਏ, ਕਿਉਂਕਿ ਅਜਨਾਲੇ ਇਲਾਕੇ ਦੇ ਵਿੱਚ ਵੀ ਬੜਾ ਜਿਹੜਾ ਮਾੜਾ ਹਾਲ ਹੈ। ਸੋ ਅਸੀਂ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ ਪਿੱਛੇ ਸਕਰੀਨ ਤੇ ਜਿਹੜੀ ਚੱਲ ਰਹੀ ਹੈ, ਪ੍ਰਤਾਪ ਸਿੰਘ ਬਾਜਵਾ ਤੇ ਨਾਲ ਉਹਨਾਂ ਦੇ ਨਾਲ ਕਈ ਕਾਂਗਰਸ ਦੇ ਲੀਡਰ ਸਾਹਿਬਾਨ ਜਿਹੜੇ ਨੇ ਉਹ ਰਾਹੁਲ ਗਾਂਧੀ ਦੇ ਨਾਲ ਨਜ਼ਰ ਆ ਰਹੇ ਨੇ। ਸੋ ਬਿਲਕੁਲ ਰਾਹੁਲ ਗਾਂਧੀ ਜਿਹੜੇ ਨੇ ਉਸ ਇਲਾਕੇ ਦੇ ਵਿੱਚ ਜਾ ਰਹੇ ਨੇ ਜਿੱਥੇ ਕਿ ਖਾਸ ਤੌਰ ਤੇ ਸਾਡੇ ਸੂਤਰ ਇਹ ਦੱਸ ਰਹੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਸ ਜਗ੍ਹਾ ਦਾ ਹਵਾਈ ਦੌਰਾ ਜਿਹੜਾ ਕੀਤਾ ਸੀ। ਤਾਂ ਜਿਸ ਤੋਂ ਬਾਅਦ ਉਹ ਡੇਰਾ ਬਾਬਾ ਨਾਨਕ, ਗੁਰਦਾਸਪੁਰ ਤੇ ਪਠਾਨਕੋਟ, ਇਸ ਇਲਾਕਿਆਂ ਦਾ ਵੀ ਦੌਰਾ ਕਰ ਰਹੇ ਨੇ, ਕਿਉਂਕਿ ਇਹ ਕਿਤੇ ਨਾ ਕਿਤੇ ਉਹ ਇਲਾਕੇ ਨੇ ਜੋ ਸਭ ਤੋਂ ਜ਼ਿਆਦਾ ਜ਼ਿਆਦਾ ਜਿਹੜੇ ਨੇ ਉਹ ਅਫੈਕਟਡ ਹੋਏ ਨੇ, ਜਾਣੀ ਕਿ ਸਭ ਤੋਂ ਵੱਧ ਨੁਕਸਾਨ ਹੋਇਆ। ਤਾਂ ਉੱਥੇ ਤਾਂ ਇਸ ਜਗ੍ਹਾ ਦੇ ਉੱਪਰ ਜਿਹੜੇ ਮੈਂ ਸ਼ਹਿਰਾਂ ਦਾ ਜ਼ਿਕਰ ਕਰ ਰਿਹਾ, ਇਹਨਾਂ ਪਿੰਡਾਂ ਦੇ ਵਿੱਚ ਹੁਣ ਕਾਲੇ ਪਾਣੀ ਦੀ ਜਿਹੜੀ ਮਾਰ ਆ ਉਹ ਨਜ਼ਰ ਆ ਰਹੀ ਹੈ, ਕਿਉਂਕਿ ਕਾਲਾ ਪਾਣੀ ਜਮ੍ਹਾਂ ਹੋ ਚੁੱਕਿਆ ਹੈ, ਨਿਕਾਸੀ ਕੋਈ ਹੋ ਨਹੀਂ ਰਹੀ, ਬਿਮਾਰੀਆਂ ਫੈਲ ਰਹੀਆਂ ਨੇ, ਮੱਛੀਆਂ ਮਰ ਰਹੀਆਂ ਨੇ, ਡੰਗਰ ਮਰ ਰਹੇ ਨੇ, ਪਰ ਲੋਕ ਜਿਹੜੇ ਉੱਥੇ ਨੇ ਉਹ ਰਹਿਣ ਦੇ ਲਈ ਜਿਹੜੇ ਮਜਬੂਰ ਨੇ, ਕਿਉਂਕਿ ਹੋਰ ਉਹਨਾਂ ਕੋਲ ਚਾਰਾ ਨਹੀਂ ਹੈ। ਬੇਸ਼ੱਕ ਦਾਅਵਾ ਕੀਤਾ ਜਾ ਰਿਹਾ ਸਰਕਾਰ ਵੱਲੋਂ, ਸਾਡੀਆਂ ਟੀਮਾਂ ਪਹੁੰਚ ਰਹੀਆਂ ਨੇ, ਅਧਿਕਾਰੀ ਸਾਹਿਬਾਨ ਉੱਥੇ ਜਿਹੜੇ ਕਿਤੇ ਨਾ ਕਿਤੇ ਉਹ ਲੋਕਾਂ ਦੀ ਮਦਦ ਕਰ ਰਹੇ ਨੇ, ਰਾਸ਼ਨ ਸਮੱਗਰੀ ਪਹੁੰਚਾਈ ਜਾ ਰਹੀ ਹੈ। ਸੋ ਇਹ ਗੱਲਾਂ ਜਿਹੜੀਆਂ ਬਾਤਾਂ ਨੇ ਕੀਤੀਆਂ ਜਾ ਰਹੀਆਂ ਤੇ ਅੱਜ ਰਾਹੁਲ ਗਾਂਧੀ ਉਹਨਾਂ ਗਰੀਬ ਪਰਿਵਾਰਾਂ ਨੂੰ ਮਿਲ ਰਹੇ ਨੇ ਤਾਂ ਜਿਨ੍ਹਾਂ ਦੇ ਨਾਲ ਦੁੱਖ ਭਰੀ ਹਮਦਰਦੀ ਜਿਹੜੇ ਪ੍ਰਗਟਾਈ ਜਾ ਰਹੀ ਹੈ। ਤਾਂ ਆਖਰਕਾਰ ਕੋਈ ਮਦਦ ਵੀ ਕੀਤੀ ਜਾਵੇਗੀ ਜਾਂ ਫਿਰ ਉਹੀ ਮੁੜ ਦੁਬਾਰਾ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਲੀਡਰ ਆਉਂਦੇ ਨੇ, ਗੱਲਬਾਤ ਕਰਦੇ ਨੇ, ਫੋਟੋਆਂ ਖਿਚਾਉਂਦੇ ਨੇ, ਸੋਸ਼ਲ ਮੀਡੀਆ ਤੇ ਪਾ ਕੇ ਚਲੇ ਜਾਂਦੇ ਨੇ, ਕਿ ਆਖਰਕਾਰ ਰਾਹੁਲ ਗਾਂਧੀ ਕੋਈ ਇਹਨਾਂ ਦੀ ਬਾਂਹ ਫੜਨਗੇ ਜਾਂ ਫਿਰ ਜੋ ਪੰਜਾਬ ਦੇ ਵਿੱਚ ਚੱਲ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਕਿਹਾ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਦੌਰੇ ਤੇ ਆਏ ਤਾਂ ਸੋਲਾਂ ਸੋਲਾਂ ਸੌ ਕਰੋੜ ਦਾ ਜਿਹੜਾ ਪੈਕੇਜ ਆ ਉਹ ਪੰਜਾਬ ਨੂੰ ਦਿੱਤਾ ਗਿਆ, ਤਾਂ ਕਿਹਾ ਗਿਆ ਕਿ ਇਹ ਬੜਾ ਘੱਟ ਪੈਕੇਜ ਹੈ। ਤਾਂ ਕਿਤੇ ਨਾ ਕਿਤੇ ਚਰਚਾਵਾਂ ਚੱਲੀਆਂ ਕਿ ਸ਼ਾਇਦ ਪੈਕੇਜ ਹੋਰ ਦੇਣਾ ਚਾਹੀਦਾ। ਤਾਂ ਉਸ ਤੋਂ ਬਾਅਦ ਮੰਤਰੀ ਤੇ ਪ੍ਰਧਾਨ ਮੰਤਰੀ ਦੇ ਆਪਸ ਦੇ ਵਿੱਚ ਜੋ ਗੱਲਬਾਤ ਹੋਈ ਉਸ ਨੂੰ ਲੈ ਕੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਤਾਂ ਵਿਰੋਧੀ ਜਿਹੜੇ ਕਿਤੇ ਨਾ ਕਿਤੇ ਉਹ ਬੀਜੇਪੀ ਨੂੰ ਵੀ ਤੰਜ ਕੱਸ ਰਹੇ ਨੇ। ਤਾਂ ਆਖਰਕਾਰ ਅੱਜ ਰਾਹੁਲ ਗਾਂਧੀ ਪੰਜਾਬ ਦੀ ਫੇਰੀ ਤੇ ਨੇ, ਤਾਂ ਉਸ ਤੋਂ ਬਾਅਦ ਇਸ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਕੀ ਰਿਪੋਰਟ ਤਿਆਰ ਕਰਕੇ ਜਾਣਗੇ, ਕਿ ਇਹ ਰਿਪੋਰਟ ਹੁਣ ਅੱਗੇ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਵਜੋਂ ਗੂੰਜੇਗੀ, ਕਿ ਵਿਰੋਧੀ ਧਿਰ ਦੇ ਵਜੋਂ ਜਿਹੜੀ ਇਹ ਆਵਾਜ਼ ਚੁੱਕਣ ਦੇ ਵਿੱਚ ਸਹਾਈ ਹੋਣਗੇ, ਇਹ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੀ ਸਥਿਤੀ ਆ ਉਹ ਕਲੀਅਰ ਕਰ ਸਕਾਂਗੇ। ਸੋ ਸਾਡੇ ਨਾਲ ਖਾਸ ਤੌਰ ਤੇ ਇਸ ਸਾਰੇ ਮਾਮਲੇ ਲੈ ਕੇ, ਕਿਉਂਕਿ ਜਦੋਂ ਗਰਾਊਂਡ ਜਿਹੜਾ ਤੇ ਰਿਪੋਰਟਰ ਹੁੰਦਾ ਤਾਂ ਉਹ ਸਾਰੀ ਜਾਣਕਾਰੀ ਜਿਹੜੀ ਹੈ ਸਹੀ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਿਤੇ ਨਾ ਕਿਤੇ ਕਰਦਾ। ਸੋ ਅਜਨਾਲੇ ਇਲਾਕੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਿੰਡ ਘੋਨੇਵਾਲ ਜੋ ਉਸ ਏਰੀਆ ਦੇ ਵਿੱਚ ਪੈਂਦਾ ਤਾਂ ਉਸ ਏਰੀਆ ਦੀ ਗੱਲ ਕੀਤੀ ਜਾਵੇ, ਤਾਂ ਉਸ ਜਗ੍ਹਾ ਤੋਂ ਲੈ ਕੇ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਰਿਪੋਰਟਰ ਗਰਾਊਂਡ ਜ਼ੀਰੋ ਤੋਂ ਹੁੰਦੇ ਨੇ, ਤਾਂ ਸਾਰੀ ਜਾਣਕਾਰੀ ਜਿਹੜੀ ਆ ਉਹ ਦੇਣ ਦੇ ਵਿੱਚ ਸਹਾਈ ਹੋ ਸਕਦੇ ਨੇ। ਸੋ ਸਾਡੇ ਨਾਲ ਰਾਮ ਸ਼ਰਨਜੀਤ ਸਿੰਘ ਜੀ ਜੁੜ ਚੁੱਕੇ ਨੇ, ਸੋ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਰਾਹੁਲ ਗਾਂਧੀ ਦੀ ਪੰਜਾਬ ਦੀ ਫੇਰੀ ਹੈ, ਤਾਂ ਕੀ ਲੱਗਦਾ ਉਹ ਫੇਰੀ ਦਾ ਕਿੰਨਾ ਕੁ ਅਸਰ ਹੋਵੇਗਾ, ਕਿ ਵਿਰੋਧੀ ਧਿਰ ਦੇ ਵਜੋਂ ਜਿਹੜੀ ਆਵਾਜ਼ ਉਹ ਚੁੱਕ ਸਕਣਗੇ? ਰਾਮ ਸ਼ਰਨ ਜੀ, ਬਹੁਤ ਬਹੁਤ ਸਵਾਗਤ ਹੈ ਚੜ੍ਹਦੀ ਕਲਾ ਟਾਈਮ ਟੀਵੀ ਤੇ ਤੁਹਾਡਾ।
ਧੰਨਵਾਦ ਅਮਰਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਰਾਮ ਸ਼ਰਨ ਜੀ, ਥੋੜਾ ਜਿਹਾ ਜਾਣਕਾਰੀ ਦਿਓ, ਕਿਉਂਕਿ ਅੱਜ ਵਿਰੋਧੀ ਧਿਰ ਦੇ ਨੇਤਾ ਲੋਕ ਸਭਾ ਦੇ ਖਾਸ ਤੌਰ ਤੇ ਸੀਨੀਅਰ ਕਾਂਗਰਸ ਦੇ ਆਗੂ ਸਾਹਿਬਾਨ ਜਿਹੜੇ ਨੇ ਉਹ ਪੰਜਾਬ ਫੇਰੀ ਤੇ ਨੇ।
ਜੀ ਜੀ।
ਮੈਨੂੰ ਲੱਗਦਾ ਸਮਾਂ ਵੀ ਜ਼ਿਆਦਾ ਹੋ ਗਿਆ, ਦਰਸ਼ਕ ਵੀ ਸੋਚ ਗਏ ਹੋਣਗੇ, ਕਿਉਂਕਿ ਹੁਣ ਤਾਂ ਪਾਣੀ ਵੀ ਕਿਤੇ ਨਾ ਕਿਤੇ ਉਤਰ ਚੁੱਕਿਆ, ਲੋਕਾਂ ਨੂੰ ਹੁਣ ਬਿਮਾਰੀ ਦਾ ਖਤਰਾ, ਪਰ ਰਾਹੁਲ ਗਾਂਧੀ ਇੰਨੀ ਲੇਟ ਆਏ ਨੇ, ਸਵਾਲ ਚੁੱਕੇ ਜਾ ਰਹੇ ਨੇ। ਸਭ ਤੋਂ ਪਹਿਲਾਂ ਦੱਸੋ ਵੀ ਰਾਹੁਲ ਗਾਂਧੀ ਦੀ ਪੰਜਾਬ ਦੀ ਫੇਰੀ ਦਾ ਕੀ ਅਸਰ ਹੋਏਗਾ?
ਜੀ। ਰਾਹੁਲ ਗਾਂਧੀ ਜੀ, ਵੇਖੋ ਜੀ, ਬੀਤੇ ਦਿਨੀ ਸਾਰਿਆਂ ਨੂੰ ਪਤਾ ਵੀ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੀ ਆਏ ਸੀ ਪੰਜਾਬ ਦੀ ਫੇਰੀ ਕੌਣ, ਜਿੱਥੇ ਜਿੱਥੇ ਹੜ੍ਹਾਂ ਨਾਲ ਪਾਣੀ ਨਾਲ ਪ੍ਰਭਾਵਿਤ ਲੋਕ ਹੋਏ ਸਨ, ਪਰ ਉਹਨਾਂ ਨੇ ਉਤੋਂ ਹਵਾਈ ਦੌਰਾ ਕਰਕੇ ਤੇ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਕੀਤਾ ਸੀ, ਜਿਨ੍ਹਾਂ ਨੂੰ ਵਿਰੋਧੀ ਧਿਰ ਕਾਂਗਰਸ ਨੇ ਨਕਾਰਿਆ ਸੀ ਕਿ ਪੰਜਾਬ ਨੂੰ ਮਰਪੀ ਜ਼ਿਆਦਾ ਪੈਕੇਜ ਦੇਣਾ ਚਾਹੀਦਾ।
ਜੀ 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 ਜੀ
ਇਹਨਾਂ ਨੇ ਕੋਝਾ ਮਜ਼ਾਕ ਕੀਤਾ ਵਾ। ਸਾਡੇ ਜੰਡਿਆਲਾ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜੰਡਿਆਲਾ ਗੁਰੂ ਹਲਕਾ ਹੈਗਾ, ਉੱਥੋਂ ਦੇ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸਕੱਤਰ ਵੀ ਹਨ, ਜੋ ਰਾਹੁਲ ਗਾਂਧੀ ਦੇ ਬਹੁਤ ਨਜ਼ਦੀਕੀ ਹਨ।
ਹੂੰ ਜੀ ਜੀ
ਸਭ ਤੋਂ ਪਹਿਲਾਂ ਇਹਨਾਂ ਨੇ ਮਰਪੀ ਉਸ ਦਾ ਮਰਪੀ ਵਿਰੋਧ ਕੀਤਾ ਵੀ ਭਾਰਤ ਨੂੰ ਪ੍ਰਧਾਨ ਮੰਤਰੀ ਨੂੰ ਜ਼ਿਆਦਾ ਪੈਕੇਜ ਦੇਣਾ ਚਾਹੀਦਾ ਸੀ।
ਬਿਲਕੁਲ ਬਿਲਕੁਲ।
ਤੇ ਮੇਰੇ ਖਿਆਲ ਨਾਲ ਹੋ ਸਕੇ ਅੱਜ ਜੋ ਸਵੇਰੇ ਸਾਢੇ ਨੌ ਵਜੇ ਦਾ ਟਾਈਮ ਸੀ, ਅੰਮ੍ਰਿਤਸਰ ਏਅਰਪੋਰਟ, ਸ੍ਰੀ ਗੁਰੂ ਰਾਮਦਾਸ ਏਅਰਪੋਰਟ ਉੱਤੇ ਉਹਨਾਂ ਦਾ ਉੱਥੇ ਟਾਈਮ ਸੀ, ਤੇ ਉਹਨਾਂ ਨੇ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਨਾਲ ਲੋਕ ਹੋਏ ਨੇ, ਰਮਦਾਸ, ਅਜਨਾਲਾ, ਘੋਨੇਵਾਲ ਪਿੰਡ, ਇਹਨਾਂ ਤੋਂ ਹੋ ਕੇ ਫਿਰ ਪਠਾਨਕੋਟ, ਗੁਰਦਾਸਪੁਰ ਵੀ ਅੱਗੇ ਉਹਨਾਂ ਨੇ ਜਾਣਾ ਵਾ, ਉੱਥੇ ਲੋਕਾਂ ਦੀ ਸਾਰ ਲੈਣਗੇ।
ਹੂੰ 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 ਬਿਲਕੁਲ ਬਿਲਕੁਲ
ਤੇ ਇਹਨਾਂ ਨੇ ਮੇਰਾ ਮਤਲਬ ਵੀ ਇਸ ਮਕਸਦ ਨਾਲ ਆਇਆ ਵੀ ਲੋਕਾਂ ਦੀ ਬਾਂਹ ਫੜੀ ਜਾਵੇ, ਜੇ ਪ੍ਰਧਾਨ ਮੰਤਰੀ ਨੇ ਕੁਝ ਕੀਤਾ ਤੇ ਅਸੀਂ ਆਪਣੇ ਵੱਲੋਂ ਕਾਂਗਰਸ ਪਾਰਟੀ ਕੁਝ ਨਾ ਕੁਝ ਮਤਲਬ ਦੇਣ ਦੇ ਮਤਲਬ ਇੱਛੁਕ ਹੈਗੇ ਨੇ, ਜੋ ਇਹਨਾਂ ਦੇ ਦਿਲੀ ਹਮਦਰਦੀ ਪ੍ਰਗਟਾਈ ਜਾਵੇ।
ਬਿਲਕੁਲ ਬਿਲਕੁਲ। ਰਾਮ ਸ਼ਾਹ ਜੀ, ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਵਿਰੋਧੀ ਲਗਾਤਾਰ ਕਹਿ ਰਹੇ ਨੇ, ਬੇਸ਼ੱਕ ਰਾਹੁਲ ਗਾਂਧੀ ਜਿਹੜੇ ਨੇ ਉਹਨਾਂ ਪਰਿਵਾਰਾਂ ਨੂੰ ਮਿਲ ਰਹੇ ਨੇ, ਉਹਨਾਂ ਦੇ ਬੈਠ ਕੇ ਉਹਨਾਂ ਦਾ ਪਰਿਵਾਰਾਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦਾ ਘਰ ਢਹਿ ਢੇਰੀ ਹੋ ਚੁੱਕਿਆ, ਅਸੀਂ ਤਸਵੀਰ ਵੀ ਦਿਖਾ ਰਹੇ ਹਾਂ ਦਰਸ਼ਕਾਂ ਨੂੰ ਖਾਸ ਤੌਰ ਤੇ, ਪਰ ਤੁਹਾਨੂੰ ਲੱਗਦਾ ਨਹੀਂ ਜਦੋਂ ਇੱਕ ਵਿਰੋਧੀ ਧਿਰ ਦਾ ਨੇਤਾ ਆਉਂਦਾ ਤਾਂ ਉਹ ਸਾਰੀ ਰਿਪੋਰਟ ਦੇਖ ਕੇ ਜਾਂਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੇ ਵਿੱਚ ਜਿਹੜੀ ਇਹ ਰਿਪੋਰਟ ਆ ਮੈਨੂੰ ਲੱਗਦਾ ਨਹੀਂ ਗੂੰਜੇਗੀ, ਕਿਉਂਕਿ ਪੈਕੇਜ ਵੀ ਘੱਟ ਦਿੱਤਾ ਗਿਆ, ਪੰਜਾਬ 'ਚ ਸਭ ਤੋਂ ਵੱਧ ਨੁਕਸਾਨ ਵੀ ਹੋਇਆ।
ਜੀ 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 ਬਿਲਕੁਲ ਬਿਲਕੁਲ ਸਹੀ ਗੱਲ ਆ ਅਮਰਜੀਤ ਜੀ, ਜੋ ਤੁਸੀਂ ਆਖਿਆ ਬਿਲਕੁਲ ਸਹੀ ਕਹਿ ਰਹੇ ਹੋ ਤੇ ਹੋਏਗਾ ਵੀ ਏਦਾਂ ਹੀ ਆ।
ਹੂੰ
ਬਾਕੀ ਜੇ ਗੱਲ ਆਪਾਂ ਹੁਣ ਕਰੀਏ ਵੀ ਇੱਕ ਹਮਦਰਦੀ ਦੇਣੀ ਤੇ ਜਾਂ ਸਿਆਸੀ ਸਟੰਟ ਕਰਨਾ, ਕਿਤੇ ਨਾ ਕਿਤੇ ਅੱਜ ਕੱਲ੍ਹ ਆ ਵੀ ਚੱਲਦਾ ਪਿਆ ਵੀ ਹਮਦਰਦੀ ਨਾਲੋਂ ਸਿਆਸੀ ਸਟੰਟ ਜ਼ਿਆਦਾ ਹੋ ਰਿਹਾ ਵਾ, ਸਿਆਸੀ ਫਾਇਦਾ ਰੋਟੀਆਂ ਸੇਕੀਆਂ ਜਾ ਰਹੀਆਂ, ਜੋ ਆਉਣ ਵਾਲੀਆਂ ਸਮੇਂ ਵਿੱਚ ਦੋ ਹਜ਼ਾਰ ਸਤਾਈ ਵਿੱਚ ਜੋ ਇਲੈਕਸ਼ਨ ਆਉਣੀਆਂ, ਇਹ ਤੋਂ ਕਿਤੇ ਨਾ ਕਿਤੇ ਬੈਨੀਫਿਟ ਲਿਆ ਜਾਵੇਗਾ।
ਹੂੰ ਹੂੰ ਬਿਲਕੁਲ। ਤੁਹਾਨੂੰ ਤੁਹਾਨੂੰ ਲੱਗਦਾ ਨਹੀਂ, ਮੇਰਾ ਇਹ ਸਵਾਲ ਹੈ ਕਿਉਂਕਿ ਜਿਸ ਤਰ੍ਹਾਂ ਆਪਾਂ ਰੋਜ਼ ਹੀ ਦੇਖਦੇ ਹਾਂ, ਤੁਸੀਂ ਵੀ ਗਰਾਊਂਡ ਜ਼ੀਰੋ ਤੋਂ ਵਿਚਰਦੇ ਹੋ, ਅਸੀਂ ਵੀ ਲੋਕਾਂ ਦੇ ਵਿੱਚ ਵਿਚਰਦੇ ਹਾਂ, ਜੋ ਪੰਜਾਬ ਦੇ ਹਾਲਾਤ ਹੋਏ ਖਾਸ ਤੌਰ ਤੇ ਬਾਰਡਰ ਏਰੀਆ ਦੇ ਇਲਾਕੇ ਦੇ ਨਾਲ ਲੱਗਦੇ, ਜਿਵੇਂ ਇਹ ਪਿੰਡਾਂ ਦੇ ਵਿੱਚ ਜਾ ਰਹੇ ਨੇ, ਕਿਉਂਕਿ ਇਹ ਉਹ ਏਰੀਆ ਜਿੱਥੇ ਰਾਹੁਲ ਗਾਂਧੀ ਜਾ ਰਹੇ ਨੇ, ਤਾਂ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹਵਾਈ ਦੌਰਾ ਵੀ ਕੀਤਾ, ਕਿਉਂਕਿ ਹਵਾਈ ਦੌਰੇ ਦੇ ਦੌਰਾਨ ਤੁਹਾਨੂੰ ਲੱਗਦਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੈਕੇਜ ਦਿੱਤਾ, ਉਹ ਸਾਰੀ ਸਥਿਤੀ ਵੀ ਉਹਨਾਂ ਕੋਲ ਗਈ, ਪਰ ਹੁਣ ਜਦੋਂ ਰਾਹੁਲ ਗਾਂਧੀ ਜਾਣਗੇ, ਉਹ ਉਹ ਦੇਖਣਗੇ, ਲੋਕਾਂ ਨਾਲ ਗੱਲਬਾਤ ਕਰਨਗੇ, ਤਾਂ ਮੈਨੂੰ ਲੱਗਦਾ ਵੀ ਸ਼ਾਇਦ ਉਹ ਗਰੀਬ ਲੋਕਾਂ ਦੇ ਵਾਸਤੇ ਜਿਹੜਾ ਇੱਕ ਸਹਾਈ ਜਿਹੜੇ ਰਾਹੁਲ ਗਾਂਧੀ ਹੋ ਸਕਦੇ ਨੇ, ਕਿਉਂਕਿ ਪੈਕੇਜ ਬੜਾ ਘੱਟ ਹੈ।
ਜੀ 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 ਜੀ
ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਾਂਗੇ, ਕਿਉਂਕਿ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਸੀ, ਆਪਣੀ ਰਿਪੋਰਟ ਜਿਹੜੀ ਆ ਉਹ ਸੌਂਪਾਂਗੇ। ਇਹ ਜਿਹੜਾ ਮੈਨੂੰ ਲੱਗਦਾ ਦੋਨਾਂ ਦੀ ਜਿਹੜੀ ਰਿਪੋਰਟ ਹੈ ਇੱਕ ਵੱਡੀ ਦੇਸ਼ ਦੇ ਸਹਾਈ ਹੋ ਸਕਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਜਾ ਕੇ। ਮੇਰਾ ਸਵਾਲ ਇਹ ਸੀ ਕਿ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਰਿਪੋਰਟ ਬਣਾ ਕੇ ਸੌਂਪੀ ਹੈ, ਉਹ ਕਹਿੰਦੇ ਸੀ ਜਲਦ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਾਂਗੇ।
ਜੀ
ਤਾਂ ਹੁਣ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਪੰਜਾਬ ਦੀ ਫੇਰੀ ਤੇ ਨੇ, ਇਹ ਉਸ ਜਗ੍ਹਾ ਤੇ ਜਾ ਰਹੇ ਨੇ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹਵਾਈ ਦੌਰਾ ਕੀਤਾ।
ਜੀ ਜੀ
ਤਾਂ ਉਹਨਾਂ ਨੇ ਪੈਕੇਜ ਦੇਤਾ, ਸ਼ਾਇਦ ਹੋ ਸਕਦਾ ਆਉਣ ਵਾਲੇ ਸਮੇਂ ਤੇ ਹੋਰ ਵੀ ਪੈਕੇਜ ਮਿਲਣ ਦੇ ਆਸਾਰ ਨੇ, ਪਰ ਦੋਨਾਂ ਦੀਆਂ ਰਿਪੋਰਟਾਂ ਜਦੋਂ ਜਾਣਗੀਆਂ ਤਾਂ ਤੁਹਾਨੂੰ ਲੱਗਦਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਕਿਤੇ ਨਾ ਕਿਤੇ ਇਸ ਰਿਪੋਰਟ ਨੂੰ ਦੇ ਕੇ ਸਮਝਣਗੇ ਕਿ ਵਾਕਈ ਪੰਜਾਬ ਦਾ ਵੱਧ ਨੁਕਸਾਨ ਹੋਇਆ?
ਜੀ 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 ਬਿਲਕੁਲ ਬਿਲਕੁਲ ਸਹੀ ਗੱਲ ਜੀ।
ਹੂੰ ਜੀ ਬਿਲਕੁਲ ਰਾਮਸ਼ਰਨ ਜੀ, ਬਿਲਕੁਲ ਤੁਹਾਡੇ ਕੋਲ ਦੁਬਾਰਾ ਆਵਾਂਗੇ। ਹੁਣ ਇੱਕ ਮਿੰਟ ਜਾਣਕਾਰੀ ਦੇ ਦਿਓ, ਹੁਣ ਰਾਹੁਲ ਗਾਂਧੀ ਜੀ ਕਿਹੜੀ ਜਗ੍ਹਾ ਤੇ ਨੇ ਤੇ ਤੁਸੀਂ ਕਿਹੜੀ ਜਗ੍ਹਾ ਤੇ ਖੜੇ ਹੋ, ਸਾਰੀ ਰਿਪੋਰਟ ਸਾਂਝੀ ਕਰੋ।
ਜੀ। ਰਾਹੁਲ ਗਾਂਧੀ ਇੱਥੋਂ ਹੋ ਕੇ ਅੱਗੇ ਮਤਲਬ ਵੀ ਪਠਾਨਕੋਟ ਨੂੰ ਨਿਕਲ ਚੁੱਕੇ ਨੇ ਤੇ ਆਪਾਂ ਇਸ ਵੇਲੇ ਰਮਦਾਸ ਵਿੱਚ ਖੜੇ ਹਾਂ ਜੀ।
ਜੀ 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 ਤੇ ਉਹਨਾਂ ਦੇ ਨਾਲ ਜਿਵੇਂ ਦੱਸਿਆ ਜਾ ਰਿਹਾ ਕਿ ਰਾਜਾ ਵੜਿੰਗ ਵੀ ਨਾਲ ਨੇ, ਗੁਰਜੀ ਗੁਰਜੀਤ ਔਜਲਾ।
ਜੀ ਜੀ ਪੂਰੀ ਇਹਨਾਂ ਦੇ ਨਾਲ ਪੂਰੀ ਕਾਂਗਰਸ ਟੀਮ ਹੀ ਨਾਲ ਜੀ, ਜਿੱਦਾਂ ਤੁਹਾਨੂੰ ਦੱਸ ਦਿੱਤਾ ਹਲਕਾ ਵਿਧਾਇਕ ਡੈਨੀ ਬੰਡਾਲਾ, ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ, ਰਜਿੰਦਰ ਸਿੰਘ ਬਾਜਵਾ ਜੋ ਸਾਬਕਾ, ਓਮ ਪ੍ਰਕਾਸ਼ ਸੋਨੀ, ਤੇ ਲੀਡਰਸ਼ਿਪ ਪੂਰੀ ਹੈ, ਕਾਂਗਰਸ ਦੀ ਲੀਡਰਸ਼ਿਪ ਪੂਰੀ ਹੈ ਸਰ।
ਹੂੰ ਅੱਛਾ, ਜਾਣੀ ਕਿ ਲੀਡਰਸ਼ਿਪ ਸਾਰੀ ਮੌਜੂਦ ਹੈ। ਠੀਕ ਠੀਕ ਹੈ, ਠੀਕ ਹੈ, ਤੁਸੀਂ ਸਾਡੇ ਨਾਲ ਬਣੇ ਰਹੋ, ਅਸੀਂ ਤੁਹਾਡੇ ਤੋਂ ਦੁਬਾਰਾ ਫਿਰ ਜਾਣਕਾਰੀ ਲਵਾਂਗੇ। ਧੰਨਵਾਦ ਤੁਹਾਡਾ ਬਹੁਤ ਬਹੁਤ ਰਾਮ ਸ਼ਰਨ ਜੀ।
ਧੰਨਵਾਦ ਜੀ।
ਸੋ ਬਿਲਕੁਲ ਇਹ ਸਨ ਰਾਮ ਸ਼ਰਨ ਜੀ ਜੋ ਕਿ ਪਲ ਪਲ ਦੀ ਜਾਣਕਾਰੀ ਜਿਹੜੀ ਹੈ ਸਾਡੇ ਤੱਕ ਪਹੁੰਚਾ ਰਹੇ ਸਨ, ਕਿਉਂਕਿ ਜੋ ਰਾਹੁਲ ਗਾਂਧੀ ਪੰਜਾਬ ਦੀ ਫੇਰੀ ਤੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਪੂਰੀ ਰਿਪੋਰਟ ਜਿਹੜੀ ਲੈ ਰਹੇ ਨੇ, ਲੋਕਾਂ ਦੇ ਨਾਲ ਹਮਦਰਦੀ ਕਰ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਲੋਕਾਂ ਨਾਲ ਬੈਠ ਰਹੇ ਨੇ। ਕਿਉਂਕਿ ਅਸੀਂ ਵੀ ਉੱਥੇ ਖੁਦ ਜਾ ਕੇ ਜਦੋਂ Chardikla Time ਟੀਵੀ ਦੀ ਪੂਰੀ ਟੀਮ ਉੱਥੇ ਗਈ ਤਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਤਾਂ ਉੱਥੇ ਇਸ ਟਾਈਮ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਹ ਕਰ ਰਹੇ ਸਨ ਕਿ ਹੁਣ ਸਾਡੀ ਜਿਹੜੀ ਹੈ ਮਦਦ ਦੀ ਗੁਹਾਰ ਕੌਣ ਲਗਾਏਗਾ, ਕਿ ਸ਼ਾਇਦ ਸਰਕਾਰਾਂ ਜਿਹੜੀਆਂ ਨੇ ਸਾਡੀ ਮਦਦ ਕਰਨਗੀਆਂ, ਕਿਉਂਕਿ ਉਹਨਾਂ ਨੂੰ ਹਰ ਵਾਰ ਮਾਰ ਪੈਂਦੀ ਹੈ। ਕਦੇ ਭਾਰਤ ਤੇ ਪਾਕਿਸਤਾਨ ਦੇ ਸੰਬੰਧ ਜਿਹੜੇ ਨੇ ਉਹ ਖਰਾਬ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਘਰ ਖਾਲੀ ਕਰਨਾ ਪੈ ਜਾਂਦਾ, ਕਦੇ ਆ ਕੁਦਰਤੀ ਆਫਤ ਆ ਜਾਂਦੀ ਹੈ ਤਾਂ ਤਾਂ ਅਨੇਕਾਂ ਵਾਰ ਉਹਨਾਂ ਨੂੰ ਅਜਿਹਾ ਜਿਹੜਾ ਮਾਰ ਆ ਉਹ ਝੱਲਣੀ ਪਈ ਆ। ਬੇਸ਼ੱਕ ਉੱਥੇ ਰਾਸ਼ਨ ਬਹੁਤ ਪਹੁੰਚ ਰਿਹਾ, ਹੋਰ ਸਮਾਨ ਬਹੁਤ ਪਹੁੰਚ ਰਿਹਾ, ਪਰ ਜਿਹੜਾ ਮੇਨ ਮਕਸਦ ਆ ਕਿ ਉਹਨਾਂ ਦੀ ਜ਼ਿੰਦਗੀ ਦੁਬਾਰਾ ਕਿਵੇਂ ਸੁਧਰੇਗੀ, ਕਿ ਉਹਨਾਂ ਦੇ ਮਕਾਨ ਕਿਵੇਂ ਬਣਨਗੇ, ਕਿ ਉਹਨਾਂ ਨੂੰ ਮੁਆਵਜ਼ਾ ਕਿਵੇਂ ਮਿਲੇਗਾ, ਕਿ ਉਹਨਾਂ ਦਾ ਪਰਿਵਾਰ ਕਿਵੇਂ ਸੈੱਟ ਹੋਏਗਾ, ਕਿ ਆਖਰਕਾਰ ਅੱਜ ਰਾਹੁਲ ਗਾਂਧੀ ਇਹਨਾਂ ਸਾਰੇ ਏਰੀਆ ਦੇ ਵਿੱਚ ਜਾ ਕੇ ਜਦੋਂ ਉਹ ਇੱਕ ਰਿਪੋਰਟ ਬਣਾਉਣਗੇ, ਕਿਉਂਕਿ ਉਹਨਾਂ ਦੇ ਨਾਲ ਰਾਜਾ ਵੜਿੰਗ ਵੀ ਉਹਨਾਂ ਦੇ ਨਾਲ ਨੇ, ਕਿਉਂਕਿ ਪੰਜਾਬ ਦੇ ਵਿੱਚ ਉਹ ਰਿਪਰੈਜ਼ੈਂਟ ਕਰਦੇ ਨੇ, ਕਾਂਗਰਸ ਦੇ ਜਿਹੜੇ ਪ੍ਰਧਾਨ ਨੇ, ਦੂਜੇ ਪਾਸੇ ਐਲਓਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਉਹ ਵੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਆਏ ਨੇ ਤਾਂ ਉਹਨਾਂ ਨੇ ਵੀ ਦੌਰਾ ਕੀਤਾ।
ਔਰ ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋਇਆ, ਅਹ ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਅਹ, ਚਿਹਰਾ ਹੈਗੇ ਆ ਜਿਹੜੇ ਕਿ ਅਹ, ਪੰਜਾਬ ਦੀ ਨਬਜ਼ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਇਸ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਆਈ।
ਸਰ, ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤੇ ਕਿਹਨਾਂ ਨੂੰ ਮਿਲਣਗੇ ਉੱਥੇ?
ਅਹ ਇਹ ਦੀਨਾ ਨਗਰ ਜਾ ਰਹੇ ਆ, ਅਹ ਅਜਨਾਲੇ ਜਾ ਰਹੇ ਹੈਗੇ ਆ। ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈਗਾ। ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ, ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਇਹ।
गांधी आज पंजाब के अमृतसर पहुंचे हैं और उनके दौरे को आप कैसे देखते
देखो, हम लोगों के लिए बहुत बड़ी मोटिवेशन है, क्योंकि एक्चुअली जब एक स्टेट का सीएम डिफरेंट हो तो हमारे लिए हमारा लीडर तो अ, सबसे बड़े लीडर तो राहुल गांधी जी हैं।
हैं? माइक ਥੱਲੇ ਕਰ,
तो इनकी इंस्ट्रक्शंस तो पहले आती रही और उनका एक हुक्म जो मुंह से निकला वो नहीं निकला कि और कुछ बात करें।
ਮੂੰਹ ਤੇ ਹੀ ਲਗਾ।
उन्होंने यही कहा, सेवा करते रहो। So that means he knows कि सेवा करो और सेवा करते रहो। So that is a very positive thing. तो I think ground level पे जो हम काम कर रहे हैं, it is being it will motivate the rest of the people who are sitting at home, कि जिनको लगता है कि वो इफेक्ट नहीं हुए, कि वो घर बैठ के आराम से एंजॉय चिल कर रहे हैं, पार्टीज कर रहे हैं। भाई रे, this is not the time to party. तुम्हारा आधा पंजाब डूबा हुआ है, तुम छोड़ो पार्टीज को, उसकी जगह हमने सात टीमें लगाई हुई हैं। तुम ब्लैंकेट्स लो, शीट्स लो, आगे मेडिकल के कैंप्स आप देखोगे हम हर जगह लगाएंगे। सारे एन आर आई से बात हुई हुई है, वो कुलवंत जी आ गए हैं, ऑलरेडी पहुंच गए हैं। सो ये बहुत बड़ी एक मोटिवेशन I think होगी, because when you are being noticed by a senior leader, so it gives you lot of strength to work more you know.
Motivation, right. Ma'am, just want to know ਕਿ ਇਸ ਪੂਰੇ ਹੜ੍ਹ ਪ੍ਰਭਾਵਿਤ ਅ, ਦੌਰ ਦੇ ਵਿੱਚ ਜਿਹੜਾ ਹੈਗਾ, ਸਿੱਧੂ ਸਾਹਿਬ ਸਾਨੂੰ ਕਿਤੇ ਨਜ਼ਰ ਨਹੀਂ ਆ ਰਹੇ, ਕਿ ਉਹ
देखो, उनकी उनकी रिप्रेजेंटेटिव मैं हूँ।
ਜੀ।
उनके थोड़े से ऑलरेडी पहले के कमिटेड वो थे और वो अ, अ, मतलब नेचुरली उनका अपनी तरह से एक चल रहा है, क्योंकि मैंने शुरू से कहा था उनको एक फाउंडेशन अपनी कर लो। हम अ, जो हमें पैसे ऑफर करता है हम किसी ना किसी फाउंडेशन पे डाल रहे हैं। तो अ, अपनी फाउंडेशन होती तो शायद आपको हम खुल के दिखते, पर उनसे जो काम हो रहा है, यूवी को फ़ोन किया, सबको फ़ोन किया, हरभजन को फ़ोन किया कि आप जितना, और वो आपने देखा वो सामान आया अभी, और संत लोग भी, अ, सरहाली वाले संतों ने, उन्होंने सिर्फ हमारा नाम लिया, वो सबकी सेवा नहीं ले रहे, तो वो अ, कम बंदों की सेवा ले रहे हैं।
ਜੀ। ਜੀ।
उनको पता है कि ये लोग दिल से आए हैं।
ਤਾਂ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਰਾਹੁਲ ਗਾਂਧੀ ਦੌਰਾ ਕਰਕੇ ਹਟਣਗੇ ਤਾਂ ਇੱਕ ਰਿਪੋਰਟ ਜਿਹੜੀ ਸੌਂਪੀ ਜਾਵੇਗੀ, ਤਾਂ ਰਿਪੋਰਟ ਤੋਂ ਬਾਅਦ ਕੀ ਇਹ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੀ ਜਾਵੇਗੀ ਕਿ ਇਹਨਾਂ ਦਾ ਮਸਲੇ ਦਾ ਕੋਈ ਹੱਲ ਹੋਵੇ? ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਇਹ ਇਹਨਾਂ ਨੂੰ ਅਜਿਹੀ ਕੁਦਰਤੀ ਮਾਰ ਪੈਂਦੀ ਆ, ਰਾਵੀ, ਸਤਲੁਜ, ਬਿਆਸ ਜੋ ਸਾਰੀਆਂ ਦਰਿਆਵਾਂ ਜਾਂ ਨਦੀਆਂ ਨਾਲੇ ਜਿਹੜੇ ਨਾਲ ਪੈਂਦੇ ਨੇ, ਕਿ ਆਖਰਕਾਰ ਉਹਦਾ ਕੋਈ ਪੱਕਾ ਪ੍ਰਬੰਧ ਹੋਣ ਦੇ ਕੋਈ ਅਸਾਰ ਹੈਗੇ ਨੇ, ਜਾਂ ਫਿਰ ਰਾਹੁਲ ਗਾਂਧੀ ਇਹਨਾਂ ਦੀ ਕੋਈ ਆਵਾਜ਼ ਬਣ ਕੇ ਅੱਗੇ ਲੋਕ ਸਭਾ ਦੇ ਵਿੱਚ ਚੁੱਕਣ ਦੇ ਵਿੱਚ ਸਹਾਈ ਹੋਣਗੇ? ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਹਾਂ ਕਿ ਰਾਹੁਲ ਗਾਂਧੀ ਦੇ ਜ਼ਰੀਏ ਕਿ ਪੰਜਾਬ ਦੇ ਕੋਈ ਇਹਨਾਂ ਇਸ਼ੂਆਂ ਦੇ ਉੱਪਰ ਜਿਹੜੀ ਵਾਕਈ ਕੋਈ ਆ ਬੂਰ ਪੈ ਸਕਦਾ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.